ਆਪਾਂ ਪੰਜਾਬੀ ਦੀ ਗੱਲ ਕਰਦੇ ਨੇ ਇੱਕ ਵਾਰੀ ਬੰਦੇ ਨੂੰ।
ਤੂੰ ਸਹੀ ਦੱਸ ਨਾ ਤੂੰ ਵੀ।
ਸੌਦਾ ਹੋ ਗਿਆ ਭਾਈ ਇਹ।
ਚੱਲ ਠੀਕ ਹੈ।
ਕਹਿੰਦਾ ਕੋਈ ਲੋਈ ਤੇਰੀ
ਹਾਂ ਯਾ ਬਾਈ, ਉਹ ਕਿਹਦੇ ਬੱਕਰੇ ਨੇ
ਨੇੜੇ ਹੋ ਜਾ ਭਾਈ, ਜਿਹਦੇ ਮਾਲ ਆ ਹੁਣ ਇਹ।
ਨਾ ਬਾਈ, ਇਹ ਮੈਨੂੰ ਘੱਟ ਕਹਿੰਦੀ ਆ, ਹੁਣ ਮੈਨੂੰ ਹਰਮ ਦੀ ਆਪ ਆਉਂਦੀ ਹੈ। ਮੈਨੂੰ ਸੋਲਾਂ ਹਜ਼ਾਰ ਦਾ ਕਹਿੰਦਾ ਬਾਈ।
ਦੋਨੇ?
ਹਾਂ, ਕੋਈ ਨਾ, ਐ ਨਾ ਇੱਦਾਂ ਨਾ ਜਾ, ਕੋਈ ਗੱਲ ਨਹੀਂ,
ਨਹੀਂ ਨਹੀਂ, ਆਪਾਂ ਵੇਚਣੀ ਨਹੀਂ।
ਘਬਰਾ ਨਾ ਤੂੰ।
ਕੋਈ ਗੱਲ ਨਹੀਂ ਯਾਰ, ਪਹਿਲੀ ਵਾਰੀ ਆ ਮੰਡੀ 'ਚ।
ਨਹੀਂ ਕਰਾਉਣ ਵਾਲਾ ਕੋਈ ਨਹੀਂ। ਨਹੀਂ ਨਹੀਂ,
ਹਾਂ,
ਪਿੰਡ ਕਿਹੜਾ?
ਹੁਣ ਗੱਲ ਇੱਕ ਵੀ ਆਪਾਂ ਸੋਲਾਂ ਦੇ ਨਹੀਂ ਦੇ।
ਉਹ ਕਿੰਨੇ ਨੇ ਕਿੰਨੇ ਨੇ ਯਾਰ,
ਪਿੰਡ ਕਿਹੜਾ ਤੇਰਾ?
ਹੂੰ, ਬੱਲੋ ਆਵੇ।
ਪਿੰਡ ਬੱਲੋ।
ਹੂੰ, ਸੌ ਪੈਂਤੀ ਮੰਗਿਆ, ਦੇਖ ਲਓ, ਦੋ ਹਜ਼ਾਰ ਘੱਟ ਦੇ ਦੋ ਤਾਂ ਵੀ ਚੱਲ।
ਨਹੀਂ ਕਿੱਥੇ ਹੁਣ ਯਾਰ, ਜਾਂ ਤੀਹ ਝਾਕ ਤੀਹ ਦੇ ਨਹੀਂ ਬੱਕਰੇ ਤੇਰੇ ਵਿਕਦੇ ਆ ਭਰਾਵਾ ਇਹ।
ਜੇ ਜਦੋਂ ਹੁਣ ਸੂਣ ਵਾਲੇ ਹੋਣ ਬੱਚੇ ਹੁਣ ਫਿਰ ਤਾਂ ਬੱਚੇ ਮੰਨ ਵੀ ਬੱਚੇ ਮਗਰ ਹੈਗੇ ਦੋ
ਆਹ ਬੱਕਰੀ ਸੂਣ ਵਾਲੀ ਆ, ਆਹ
ਇਹਦਾ ਯਾਰ
ਦੋ ਬੱਚੇ।
ਬੱਕਰੀ ਦਾ ਮੈਨੂੰ ਪੱਕਾ ਪਤਾ।
ਹਜੇ ਪੱਕਾ ਪਤਾ ਇਹਦਾ ਯਾਰ, ਇਹਦਾ ਪੱਕਾ ਪਤਾ ਨਹੀਂ ਸੂਣ ਖਾਣ ਦਾ,
ਹਾਂ, ਫੰਡਰਾਂ ਨੇ ਉਹ ਜਿਹਾ ਰੇਟ ਕਰ ਫੰਡਰਾਂ ਵਾਲਾ।
ਇਹਦਾ ਜਿਹੜੇ ਬੰਦੇ ਤੁਸੀਂ ਦੇਖ ਲਓ, ਤੁਹਾਨੂੰ ਪਤਾ ਲੱਗਦਾ ਹੀ ਹੋਊ।
ਪੱਕਾ ਦਾ ਇਹਦਾ ਪੱਕਾ ਪਤਾ ਨਹੀਂ ਇਹਦਾ ਸੂਣ ਖਾਣ ਦਾ ਯਾਰ।
ਨਹੀਂ ਨਹੀਂ, ਇਹ ਸੂ ਉਹਦਾ ਨਹੀਂ ਆਪਾਂ ਕਹਿੰਦੇ, ਉਹ ਬੱਕਰੀ ਦਾ ਮੈਂ ਕਹਿੰਦਾ ਨਹੀਂ ਹੈਗਾ, ਇਹ ਮੈਂ ਬਣਵਾ ਕੇ ਲਿਆਇਆ ਸੀ ਬੱਕਰੀ ਦਾ।
ਚੱਲ ਕੋਈ ਗੱਲ ਨਹੀਂ, ਚੱਲ ਸੂਣ ਵਾਲੀ ਹੋਊਗੀ ਤਾਂ ਵੀ ਕੋਈ ਗੱਲ ਨਹੀਂ। ਜਾਂ ਸ਼ੇਰਾ ਤੀਹ ਥੱਲੇ ਆ ਕੇ ਨਾ, ਤੀਹ ਥੱਲੇ ਆ ਕੇ ਗੱਲ ਕਰ ਮੇਰੇ ਨਾਲ,
ਹਾਂ,
ਹਾਂ
ਜੇ ਬੱਕਰੀਆਂ ਵੇਚਣੀਆਂ ਨੇ ਜੀ ਛੱਡ।
ਨਹੀਂ, ਸਿਆਣੀ ਗੱਲ।
ਆਪਾਂ ਪੰਜਾਬੀ ਦੀ ਗੱਲ ਕਰਦੇ ਨੇ ਇੱਕ ਵਾਰੀ ਬੰਦੇ ਨੂੰ।
ਤੂੰ ਸਹੀ ਦੱਸ ਨਾ ਤੂੰ ਵੀ ਫਿਰ, ਤੂੰ ਤਾਂ ਸੋਲਾਂ ਤੇ
ਮੈਂ ਕਿਹਾ ਜੇ ਮੈਂ ਪੰਜ ਹਜ਼ਾਰ ਜਾਂਦਾ ਯਾਰ, ਤੂੰ ਮੇਰਾ ਤੈਨੂੰ ਕੀ ਡੱਕਾ ਹੈ?
ਇਹਦਾ ਮੰਡੀ ਦਾ ਕੰਮ ਆ ਯਾਰ, ਉਹ ਤਾਂ ਕਿੰਨੀ
ਹਾਂ
ਇਹ ਮੰਡੀ ਹੈ, ਜੇ ਮੈਂ ਤੈਨੂੰ ਪਹਿਲੀ ਵਾਰ ਮੈਂ ਇੱਕ ਮੰਡੀ ਮੈਂ ਤੈਨੂੰ ਪਹਿਲੀ ਵਾਰ ਤੈਨੂੰ ਮੈਂ ਤੀਹ ਲਾਉਂਦਾ, ਤੂੰ ਫਿਰ ਪਹਿਲਾਂ ਤਾਂ ਹੈ ਨਹੀਂ ਦੀ ਤੀਹ ਥੱਲੇ ਗੱਲ ਕਰਦੇ ਨੇ ਬੱਕਰੇ, ਹੁਣ ਤੂੰ ਜਾ ਕਰ ਲੂੰ ਹੁਣ ਫਿਰ ਪਾਲੀ ਮਰੀ ਜਾਂਦਾ ਖੜਾ।
ਤੈਨੂੰ ਉਹੀ ਮੈਂ ਕਹਿੰਦਾ ਵੀ ਤੂੰ ਵੀ ਸਹੀ ਦੱਸ ਵੀ ਇੰਨੇ ਦੀਆਂ ਬਾਈ। ਨਹੀਂ ਕੋਈ ਨਾ, ਤੂੰ ਦੱਸ।
ਹਾਂ ਠੀਕ ਹੈ ਗੱਲ।
ਨਹੀਂ ਪਾਲੇ ਪੂਲੇ ਤਾਂ ਕੋਈ ਗੱਲ ਨਹੀਂ ਕੰਮ।
ਨਹੀਂ ਐ ਨਹੀਂ, ਤੀਹ ਥੱਲੇ ਗੱਲ ਕਰ ਯਾਰ।
ਹੂੰ,
ਆ ਫੜ ਸਤਾਰਾਂ ਹਜ਼ਾਰ ਦੇ, ਅਠਾਰਾਂ ਦੇ, ਉੱਨੀਆਂ ਦੇ, ਲੈ
ਨਹੀਂ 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 ਬਾਈ, ਕੋਈ ਫਾਇਦਾ ਨਹੀਂ ਹੈ, ਸੱਚੀ ਗੱਲ ਹੈ।
ਬਾਈ ਕਿਸੇ ਦਾ ਹੁਣ ਚੱਲ ਤੂੰ ਗੱਲ ਕਰ, ਉਹਨੇ ਤਾਂ ਉਹ ਤਾਂ ਬੰਦਾ ਵਧੀ ਜਾਂਦਾ।
ਹਾਂ ਹਾਂ ਠੀਕ ਹੈ ਗੱਲ ਬਸ।
ਹੋਰ ਯਾਰ ਫਿਰ ਹੁਣ ਮੈਂ ਕੀ ਕਰਾਂ ਵਿਚਾਰੇ ਯਾਰ, ਉਹ ਲੈਣੀ ਇਹਨਾਂ ਨੇ ਆਪਣਾ ਵੀ ਲਾਗ ਲੈਣੀ ਯਾਰ, ਤੇ ਫਿਰ ਤੂੰ ਵੀ ਲਊ
ਹਾਂ ਲਾਗ ਲੈਣੀ ਹੈ ਤਾਂ। ਹਾਂ
ਮੈਂ ਮੈਂ ਤੈਨੂੰ ਦੱਸਿਆ ਵੀ ਉਹਨੇ ਦੀਆਂ ਦੇ ਦੇ,
ਜੋੜ ਜੋੜ ਦੋਨਾਂ ਦਾ ਹੋ ਗਿਆ ਤਾਂ ਜੋੜ ਜੋੜ ਹੋ ਜੂ।
ਹੈਂ।
ਮੈਂ ਤੈਨੂੰ ਜਿੰਨੇ ਦੀਆਂ ਕਹਾਂ ਉਹਨੇ।
ਇੰਨੇ ਤਾਂ ਨਹੀਂ ਜਾਂਦੇ, ਬੱਤੀ ਬੁੱਤੀ ਦੇ ਨਹੀਂ ਜਾਂਦੇ ਹੈਗੀਆਂ ਇਹ
ਹਾਂ,
ਤੇ ਫੰਡਰ ਬੱਕਰੇ ਬੱਚੇ
ਫੰਡਰਾ ਬੱਕਰੇ, ਵਜਨ ਵਜਨ ਵੀ ਹੈ ਨਹੀਂ ਇਹਨਾਂ ਦਾ ਹਿਸਾਬ ਦਾ।
ਉਹ ਫੁੱਲ ਆਟ ਹੈ।
ਵਜਨ ਬਥੇਰਾ।
ਨਹੀਂ ਨਹੀਂ, ਉਹ ਝੰਡ ਜੀ ਕਰਕੇ ਉਹ ਹੋ ਗਿਆ, ਪਾਲਾ ਜਿਹਾ ਕਰਕੇ ਝੰਡ ਜੀ ਫੜੀ ਖੜੇ ਨੇ।
ਹਾਂ ਹਾਂ ਠੰਡ ਦਾ ਕਰਕੇ।
ਆ ਫੜ ਯਾਰ, ਮੈਨੂੰ ਮੁਰੇ ਕੋਈ ਲਾਉਂ ਯਾਰ, ਹੁਣ ਦੇਣੇ ਹੁੰਦੇ ਨਹੀਂ ਨਾ ਸੀ ਯਾਰ,
ਹਾਂ,
ਨਹੀਂ ਜਾਣੇ ਆ।
ਕੋਈ ਨਾ।
ਜਾਣਾ ਕਿੱਥੇ ਯਾਰ ਹੁਣ ਮੰਡੀ 'ਚ ਫੜ
ਹਾਂ ਹਾਂ,
ਉਹ ਹੱਥਾਂ ਮੂਹਰੇ ਕਰ ਭਲੇ ਮਾਨਸਾ।
ਨਾ ਪੂਰੇ ਵੀਹ ਦੇ ਬੱਕਰੇ ਪਾ ਯਾਰ।
ਨਹੀਂ ਨਹੀਂ,
ਚੱਲ ਠੀਕ ਆ ਓਏ, ਕੱਚੀ ਗੱਲ ਹੁਣ ਨਹੀਂ
ਨਹੀਂ ਪੈਸੇ ਨਹੀਂ
ਕੋਈ
ਕੱਚੀ
ਮਾੜੇ ਲਾਏ, ਪੈਸੇ ਬਹੁਤ
ਕੋਈ ਕੱਚੀ ਗੱਲ ਆ ਬਈ,
ਕੋਈ
ਹੁਣ ਨਹੀਂ ਕੱਚੀ ਫਿਰ।
ਲਾਇਆ।
ਗੱਲ ਨਹੀਂ ਬਾਈ।
ਕੱਚੀ ਗੱਲ ਕੋਈ,
ਨਾ, ਭੋਰਾ ਵੀ ਨਹੀਂ ਬਾਈ।
ਨਹੀਂ ਕੱਚੀ
ਨਹੀਂ ਨਹੀਂ
ਇਹਦਾ ਵਿਚਾਰਾ ਬੋਲਿਆ ਵੀ ਨਹੀਂ ਯਾਰ।
ਉਹ ਬੋਲਿਆ ਨਹੀਂ, ਦੇਖੋ ਬੰਦੇ ਨੇ ਜਿਹੜੇ ਲੈਣੇ ਉਹਨੇ ਆਪ ਹੀ ਪੈਸੇ ਪਾਈ ਜਾਂਦਾ ਉਹ।
ਜਿਹਨੇ ਲੈਣੀ ਜੀ ਜੇ ਚੋਂ ਨਿਕਲਣੇ ਨੇ ਤੇ ਜਿਹੜੇ ਜਿਹੇ ਚ ਪੈਸੇ ਪੈਣਗੇ ਉਹ ਜਿਹੇ ਚੋਂ ਨਿਕਲਣਗੇ।
ਨਹੀਂ, ਕੋਈ ਨਾ, ਤੂੰ ਐ ਕਰ ਲੈ, ਤੀਹ
ਹਾਂ
ਕੋਈ ਨਹੀਂ ਲਾਂਦਾ
ਤੋਂ ਘੱਟ ਦੇ ਦੇ, ਚੱਲ ਹਜ਼ਾਰ ਰੁਪਇਆ ਤਾਂ ਵੀ
ਕਿੰਨੇ ਲਾਤੇ?
ਹੈਂ ਵੀਹ
ਚੱਲ ਪਊ।
ਠੀਕ ਹੈ, ਦਸਵਾਂ ਇੰਨੇ ਵਾਲਾ ਹੈ ਨਹੀਂ
ਹਜ਼ਾਰ
ਹਾਂ, ਨਹੀਂ ਨਹੀਂ, ਰਹਿਣ ਦੋ ਫਿਰ, ਕੋਈ ਗੱਲ ਨਹੀਂ ਬਾਈ।
ਯਾਰ, ਵੀਹ ਹਜ਼ਾਰ। ਠੀਕ ਆ ਠੀਕ ਆ।
ਦੋ ਬੱਕਰੀਆਂ ਤੇ ਦੂਜੇ ਇੱਧਰ।
ਫਿਰ ਇੱਥੇ ਰੱਖ ਲੋਟ ਦਾ ਵੀ ਦੇਣੇ ਕਰਨੇ ਯਾਰ ਹੁਣ ਇਹ
ਐ ਮੈਂ ਮੈਂ ਤੈਨੂੰ ਦੱਸੀ ਜਾਂਦਾ ਵੀ ਤੀਹ ਤੋਂ ਹਜ਼ਾਰ ਘੱਟ ਦੇ ਦੇ, ਦੇ ਦੂੰਗਾ, ਲੈ ਜਾ।
ਉਹ ਇੰਨੇ ਵਾਲਾ ਤਾਂ ਵੀਰੇ
ਯਾਰ ਇਹਨਾਂ ਦਾ ਕੇਸ ਹੈ ਨਹੀਂ। ਜੇ ਤੀਹ ਦੇ ਹੁੰਦੇ ਨਾ ਹੁਣ ਇਹ ਬੱਚੇ ਨਹੀਂ ਹੁੰਦੀਆਂ।
ਮੈਂ ਤਾਂ ਫਿਰ ਮੈਂ ਵੀ ਪੈਂਤੀ ਮੰਗੀ ਜਾਂਦਾ, ਇਹ ਤੁਹਾਨੂੰ ਮੈਂ ਦੱਸੀ ਜਾਂਦਾ।
ਤਾਂ ਵੀ ਵਿਕਦੇ ਨੇ ਨਾ।
ਹਾਂ, ਜੇ ਤੀਹ ਦੇ ਹੁੰਦੀਆਂ ਫਿਰ ਹੁਣ ਨੂੰ ਬੱਚੇ ਨਹੀਂ ਹੁੰਦੀਆਂ ਇਹ।
ਫੰਡਰਾਂ ਵਾਲਾ ਮੁੱਲ ਕਰ, ਫੰਡਰਾਂ ਵਾਲੀ ਦੇਣੀਆਂ ਨੇ
ਕੋਈ ਨਾ।
ਹੈਂ
ਤੇ ਪੈਸੇ ਲੈ ਲਓ,
ਆਹੋ
ਨਹੀਂ ਨਹੀਂ ਨਹੀਂ,
ਲਿਖਿਆ ਉਹ ਗੱਲ ਮੁੱਕ ਗਈ ਬਸ। ਹਾਂ, ਫੰਡਰਾਂ ਨੇ
ਉਹ ਪੈਸੇ ਬਹੁਤ ਨੇ ਖੇਰਾ।
ਨਹੀਂ, ਇੰਨੇ ਕੁ ਦੇ ਨਹੀਂ।
ਹੁਣ ਤਾਂ ਬਹੁਤ ਲਾਤੇ ਸੀ,
ਇੱਕੀ ਹਜ਼ਾਰ ਦੇ ਯਾਰ।
ਨਹੀਂ
ਉਹ ਭਾਈ ਬੜਾ ਕਸੀ ਜਾਣਾ ਕੰਮ, ਮੈਂ ਕਿੱਥੇ ਗਾਹਾਂ ਕਿੱਥੇ ਕਰੂੰ ਉਹਨਾਂ ਨੂੰ ਵੀ ਨਹੀਂ ਕੰਮ ਯਾਰ।
ਖੜ ਜਾ, ਕੋਈ ਗੱਲ ਨਹੀਂ ਯਾਰ, ਹੁਣ ਕੋਈ ਗੱਲ ਨਹੀਂ। ਇੱਕ ਹਜ਼ਾਰ ਰੁਪਇਆ ਪਾਇਆ, ਹੁਣ ਇੱਕੀ ਦੇ ਦੇਣੇ ਆ ਬਈ ਯਾਰ।
ਗਾਹਾਂ ਹਜ਼ਾਰ ਰੁਪਏ ਕਿਰਾਏ ਵਾਲਾ ਲਓ, ਲਿਖਾਈ ਵੀ ਕਰਾਉਣੀ ਹੈ,
ਨਹੀਂ
ਉਹ ਦੇ ਦੇ ਯਾਰ,
ਤੇਰਾ ਵੀ ਮਾਨਤਾਨ ਕਰਨਾ, ਮੈਂ ਤਾਂ ਖਰਚੇ ਨੇ।
ਨਹੀਂ
ਉਹਦਾ ਕਰਾਉਣ ਕਰਨ ਨਹੀਂ ਕਰਨਾ, ਮੈਂ ਇੱਥੇ ਕੀ ਕਰਨਾ ਯਾਰ।
ਗੱਲ ਤਾਂ ਠੀਕ ਆ ਬਾਈ, ਗਾਹਾਂ ਪਚਾਹਾਂ ਵੱਧ ਜਾਂਦੀਆਂ, ਥੋੜੇ ਥੋੜੇ ਨੇ ਵਧੀ ਜਾਂਦਾ ਪਸ਼ੂ।
ਗਾਹਾਂ ਯਾਰ ਇਸੇ ਨੇ ਗਾਹਾਂ ਯਾਰ ਹੋ ਗਿਆ ਹੁੰਦਾ ਯਾਰ, ਤੇਰੇ ਤਾਂ ਰੁਪਈਏ ਖਰੇ ਨੇ ਯਾਰ ਹੁਣ।
ਨਹੀਂ, ਕੋਈ ਨਹੀਂ,
ਇਹਨੂੰ ਤਾਂ ਉਹਦੀਆਂ ਇੱਥੇ ਹਜ਼ਾਰ ਮਹਿੰਗੀਆਂ ਹੋ ਗਈਆਂ ਕਿਹੜਾ ਹੁਣ ਇਹ ਜਾਣਗੀਆਂ ਗਾਹਾਂ ਇਹ
ਦੇ ਦੇ।
ਕੋਈ ਨਾ ਕੋਈ
ਪਰ
ਉਹ ਫਿਰ ਦੇਣੇ ਕਿੱਥੇ ਨੇ ਗੁਰੂ?
ਤੈਨੂੰ ਦੱਸੀ ਜਾਂਦਾ ਵੀ
ਲਾਸਟ ਦਸ ਹਜ਼ਾਰ ਇੱਕ ਦੱਸ
ਮੈਨੂੰ ਇੱਕ ਵਾਰ ਜੀ ਦੱਸ ਦੇ ਯਾਰ।
ਅਠਾਈ ਦੀਆਂ ਲੈ ਜਾ ਤੂੰ।
ਉਹ ਯਾਰ ਅਠਾਈ ਵਾਲਾ ਕੀ
ਥੋਈਆ ਕਿੱਥੇ ਕੇ ਯਾਰ,
ਨਹੀਂ ਫੇਰ
ਚੱਲ ਫਿਰ ਭਾਈ ਮਰਜ਼ੀ ਇਹਦੀ, ਹੁਣ ਆਪਾਂ ਕੀ ਕਹਿ ਸਕਦੇ
ਹਾਂ,
ਦੀਆਂ ਵਿਕਦੀਆਂ ਨੇ।
ਹੂੰ।
ਤੇਰਾ ਮਾਲ ਹੁਣ ਵਿਕਦਾ ਹੈਗਾ।
ਨਹੀਂ ਨਹੀਂ, ਕੋਈ ਨਾ।
ਉਹ ਕਿਉਂ ਬਾਈ ਗਾਹਾਂ ਜਹਾਂ ਕੋਈ ਰਹਿ ਗਿਆ ਹੈਗੀ
ਹੁਣ ਯਾਰ ਉਹ ਤਾਂ ਤੈਨੂੰ ਦੱਸ ਦਾ ਰਾਹ ਨਹੀਂ ਪਾਉਂਦਾ, ਉਹ ਤਾਂ ਉੱਥੇ ਐਂ ਕਰੀ ਜਾਂਦਾ, ਉਹ ਤੋਂ ਰਾਹ ਪਤਾ ਲੱਗੇ ਵੀ ਦੇਣੀਆਂ ਕਿੰਨੇ ਦੇ ਨੇ, ਉਹ
ਉਹਦਾ ਯਾਰ, ਇਹਦਾ ਯਾਰ ਇਹਦਾ ਠਾਈ ਠਾਈ ਕਰੀ ਜਾਂਦਾ।
ਤੈਨੂੰ ਦੱਸਤਾ ਅਠਾਈ ਦੀਆਂ ਲੈ ਜਾ, ਲੈ ਲੈ ਜਾ ਦੋਨੇ ਖੋਲ ਕੇ ਜਾ।
ਲੈ ਫੜ ਯਾਰ, ਉਹ ਫੜ ਯਾਰ, ਇਹਦਾ ਬੱਕਰੇ ਵੇਚਤਿਆ ਵੀ।
ਅਠਾਈ ਵਾਲਾ ਹੈ, ਇੰਨੇ ਮੈਂ ਦੇਖਣਾ ਕਹਿੰਦੇ ਅਠਾਈ ਹੈਗੀ, ਮੈਂ ਤੈਨੂੰ ਹੁਣ ਅਠਾਈ
ਲੈ ਹੁਣ ਭਾਈ ਸਾਰੇ ਬੰਦੇ ਕਹਿ ਜਾਗਾ ਯਾਰ, ਸਾਰੇ ਬੰਦੇ ਕਹਦੇ ਯਾਰ ਹੁਣ ਬੱਕਰੇ ਵੇਚਤੀਆਂ ਤੇਰੀਆਂ ਯਾਰ, ਮੇਰੇ ਮੰਗ ਲੱਗ ਸਾਰੇ ਕਹਦੇ ਯਾਰ।
ਨਹੀਂ ਲੈ ਜਾ ਕੋਈ। ਹੂੰ।
ਹੁਣ ਇਹ ਬੰਦੇ ਨੇ ਪੁੱਛਿਆ ਨਹੀਂ ਹੈਗਾ ਮੁਝੇ ਮਾਰੀ ਜਾਵੇ।
ਨਹੀਂ ਨਹੀਂ, ਕੋਈ
ਲੈ ਬਸ ਬਾਈ ਹਜ਼ਾਰ ਹੋ ਗਿਆ, ਰੱਖ ਯਾਰ ਬਸ,
ਨਾ ਕਹਦੀ ਮੇਰਾ ਸੌ
ਨਹੀਂ ਨਹੀਂ
ਪਰਾਂ ਜਾ, ਬਸ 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 ਯਾਰ।
ਸਮਾਨ ਤੂੰ ਕਿਸੇ ਤੋਂ ਲੈ ਜਾ। ਹੈਂ
ਫੜਾ ਪੈਸੇ, ਫੜਾ ਓਏ ਪੈਸੇ ਫੜਾ, ਬਸ ਠੀਕ ਹੈ, ਬਸ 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 ਬਸ
ਮੈਨੂੰ ਹੀ ਮਾਰੀ ਜਾਂਦਾ, ਮੈਂ ਕਿੱਥੇ ਵਿਗਾਹ ਕਰੂੰ ਇਹ।
ਉਹ ਨਹੀਂ ਬਾਈ ਦੇ ਨਹੀਂ
ਬਸ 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 ਉਹ ਬਸ ਬਸ ਬਸ, ਟੇਕ ਟੇਕ ਉਹ ਟੇਕ ਉਹ ਬਸ ਤੇਰੇ ਕੀ ਕੀ ਹੋ ਗਿਆ ਭੈਣ ਚੋ ਥੋੜਾ ਯਾਰ, ਗਰਾਂ ਗਰਾਂ ਦੀਆਂ ਹੋ ਗਈਆਂ।
ਨਹੀਂ ਉਹ ਨਹੀਂ ਬਹੁਤ ਲੈ ਫੜ ਤੂੰ, ਰਹਿਣ ਦੇ।
ਪੈਸੇ ਗਣ
ਉਹ ਨਹੀਂ ਨਹੀਂ ਨਹੀਂ
ਮੰਡੀ ਆਇਆ ਮਾਰਿਆ ਕਰੋ ਮਾੜਾ ਜ਼ੋਰ ਤੁਸੀਂ ਵੀ ਯਾਰ।
ਯਾਰ, ਮਾੜਾ ਤੁਸੀਂ ਵੀ ਕਿਸੇ ਗੱਲ ਟੋਲ ਲਾ ਕਰੋ ਯਾਰ।
ਨਹੀਂ ਨਹੀਂ
ਉਹ ਦੇ ਦੇ ਕਾਹਨੂੰ ਯਾਰ, ਉਹ ਕਰਦੇ ਯਾਰ।
ਬਾਈ ਹਜ਼ਾਰ ਰੁਪਏ ਤਾਜੀ ਬੱਕਰੇ ਲਾ ਕੇ ਮੁੱਲ
ਨਹੀਂ,
ਇੱਕ ਮਿੰਟ ਖੜ ਜਾ, ਤਾਈ ਨੂੰ ਮਨ ਲੱਗ ਗਿਆ।
ਤੂੰ ਬਾਹਲਾ ਕਰਦਾ, ਤੈਨੂੰ ਮੈਂ ਅਠਾਈ ਕਹਿਣਾ, ਤੂੰ ਹਜ਼ਾਰ ਹੋਰ ਘੱਟ ਦੇ ਦੇ, ਠੀਕ ਆ, ਲੈ ਜਾ।
ਲੈ ਬਸ ਤੂੰ ਸਾਰੀ ਰੱਖ ਲੈ
ਐ ਕੋਈ ਗੱਲ ਨਹੀਂ। ਨਹੀਂ ਐ ਐ ਤਾਂ ਤੂੰ ਫ੍ਰੀ ਲੈ ਜਾ ਖੋਲ ਕੇ, ਐ ਚੱਕਰ ਥੋੜੀ ਕੋਈ ਬਾਈ, ਐ ਕੋਈ ਗੱਲ
ਯਾਰ, ਫਰਾਈ ਕਰ ਕੀ ਕਰਦਾ ਯਾਰ ਯਾਰ
ਮਾੜਾ ਗਾਣ ਪਿੱਛੇ ਨੂੰ ਨਾ ਆਓ,
ਹਾਂ।
ਉਰੇ ਹੋਏ ਯਾਰ।
ਨਹੀਂ ਕੋਈ ਨਾ, ਐ ਉਰੇ ਦੀ
ਕੈਮਰੇ ਜਾਣ ਦੇ ਮਾੜਾ। ਉਹ ਨਹੀਂ
ਓਏ ਯਾਰ ਇਹਨੂੰ ਵੀ ਗਾਹਾਂ ਰੋਟੀ ਚਾਹੀਦੀ ਐ,
ਨਹੀਂ ਨਹੀਂ ਹੈ
ਪਤਾ ਵੀ ਲੱਗੇ ਮੰਡੀ ਦਾ ਮਾੜਾ ਜਿਹਾ।
ਇਹਨੂੰ ਗਾਹਾਂ ਰੋਟੀ ਚਾਹੀਦੀ ਨੂੰ ਵੀ ਯਾਰ।
ਉਹਦਾ ਉਹਨੇ
ਫਿਰ ਤੂੰ ਸਹੀ ਦੱਸ ਨਾ।
ਫਿਰ ਸਹੀ ਹੋ ਗਈ ਲਾਂਦਾ ਹੁਣ ਥੋੜਾ ਰੁਪਈਏ ਨੇ।
ਮੈਂ ਬਾਈ ਲੈ
ਇਹ ਅਠਾਈ ਮੰਗਦਾ ਰੁਪਈਏ ਬਹੁਤ ਲੱਗ ਗਏ ਯਾਰ।
ਬਹੁਤ ਰੁਪਏ ਲਾ ਯਾਰ, ਡੱਬੀ ਤੇ ਰਹਿਣ ਦਾ ਯਾਰ। ਤੂੰ ਮਾੜਾ ਮੋਟਾ ਵੀ ਥੱਲੇ ਆ ਨਾ,
ਨਹੀਂ ਨਹੀਂ ਹਾਂ
ਮੇਮਣੇ ਵਾਲੀ ਬੱਕਰੀ ਆ ਜਾਂਦੀ ਹੈ ਗਿਆਰਾਂ ਹਜ਼ਾਰ ਚ।
ਤੂੰ ਵੀ ਮਾੜਾ ਜਿਹਾ ਥੱਲੇ ਨੂੰ ਆ, ਉਹ ਤਾਂ ਨਹੀਂ ਚੜ ਗਿਆ।
ਕੀ ਕਰਦਾ ਯਾਰ, ਕਿਵੇਂ ਯਾਰ ਲ- ਇਹਦਾ ਵਿਚਾਰਾ ਬੋਲਿਆ ਵੀ ਨਹੀਂ।
ਲੈ ਦੱਸ ਹੁਣ ਕੀ ਕਰੀਏ, ਮੈਂ ਬੋਲਿਆ ਉਹਦਾ ਬੋਲਿਆ ਵੀ ਨਹੀਂ ਹੈਗਾ।
ਬਾਈ ਹਜ਼ਾਰ ਲਾਤਾ ਯਾਰ, ਥੋੜਾ ਹੋਣਾ
ਨਹੀਂ ਨਹੀਂ ਯਾਰ,
ਮਾੜਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਬੜਾ ਖੁੱਲਾ ਹੈਗਾ।
ਬੱਕਰੀਆਂ ਵੀ ਐ ਥੋੜੀ ਆ, ਕੋ ਖੜੀ ਆ ਘਰੇ ਭਾਲੀਆਂ ਦਾ ਕਿੱਦੇ ਨੂੰ ਹਾਂ ਯਾਰ, ਇਹ ਵੀ ਨਹੀਂ ਹੈਗਾ।
ਉਹ ਬੱਕਰੀਆਂ ਦੀ ਮੁੱਲ ਲਾਇਆ ਮੈਂ, ਮੈਂ ਕਿਹੜਾ ਮੇਮਣਿਆਂ ਤੇ ਲਾਇਆ, ਬਾਈ ਹਜ਼ਾਰ ਬੱਕਰੀਆਂ ਦੀ ਲੱਗਿਆ।
ਯਾਰ ਜੇ ਹੁਣ ਮੈਂ
ਸਹੀ ਲਾ ਦੋ ਨਾ ਤੁਹਾਨੂੰ ਮੈਂ ਉਹਦੀ ਫੜਾ ਦਿਆਂਗਾ, ਚੱਕੋ ਲੈ ਜਾਓ ਤੁਸੀਂ ਉੱਥੇ ਜਾ ਹੀ ਨਹੀਂ।
ਬਾਕੀ ਦੂਜੇ ਦੇਸੀ ਨੇ ਨਾ, ਦੇਸੀ ਬੱਕਰੀਆਂ ਨੇ, ਉਹ ਦੇਸੀ ਬੱਕਰੀਆਂ ਨੇ।
ਯਾਰ ਹੁਣ ਕੀ ਕਹਾਂ ਯਾਰ, ਉਹਨੇ ਉਹ ਵਿਚਾਰਾ ਬੋਲਦਾ ਵੀ ਹੈ ਨਹੀਂ ਯਾਰ।
ਨਹੀਂ ਬੱਕਰੀਆਂ ਬਾਈ ਦੇਸੀ, ਹਾਂ, ਇਹਨਾਂ ਦਾ ਸੂਆ ਭਾਨੀਆਂ, ਇਹਨਾਂ ਦੁੱਧ ਬਥੇਰਾ ਚੋਇਆ ਮੈਂ ਇਹਨਾਂ ਤੋਂ, ਵੱਧ ਦੁੱਧ ਦਿੱਤਾ ਇਹਨੂੰ
ਉਹ ਦੁੱਧ ਤਾਂ ਹੈ ਫਿਰ ਗੱਲ ਹੁਣ
ਯਾਰ
ਮਾੜੀ
ਮੈਂ ਫੇਰ ਮੰਨਦੇ ਮੈਂ ਕਿਹਾ
ਬਿਨਾਂ ਸੂਈ ਦੁੱਧ ਦੇਣ ਲੱਗ ਗਈਆਂ ਇਹ।
ਹਾਂ ਗੱਲ ਕਰ ਵੀ ਹੁਣ ਠੀਕ ਆ, ਆਪਾਂ ਮੈਂ ਤਾਂ ਕਹਿੰਦਾ ਸੁੱਥ ਮੈਂ
ਮੇਮਣੇ ਹੁਣ ਦੁੱਧ ਹੁਣ ਤੇ ਤੇਰੇ ਕੁਝ ਵੀ ਨਹੀਂ ਹੈਗਾ। ਵੱਧ ਦੁੱਧ ਤਾਂ ਹੁਣ ਤੇਰੇ ਵਧੀਆ ਬੱਕਰੀਆਂ ਵਿਕਣੀਆਂ ਤੇ ਵਿਕਣੀਆਂ ਤਾਂ ਆਪਾਂ ਪੈਸੇ ਲੈ ਲੈ।
ਧੱਕਾ ਕਰੀ ਜਾਂਦਾ
ਬਾਬਾ ਹੋ ਗਿਆ ਤਾਂ ਫੜ, ਹੋ ਬਸ ਪੈਸੇ ਗਿਣ ਬਸ ਤੂੰ ਵੀ ਨਾ ਬੋਲੀ ਹੁਣ ਓਏ।
ਠੀਕ ਆ ਬਾਈ, ਨਾ ਬੋਲ ਹੁਣ ਠੀਕ ਹੈ।
ਲੈ ਜਾ।
ਉਹ ਤੂੰ ਮੇਰੇ ਬੈਂਕ ਨਾ ਪਾ ਦੇ।
ਆਹ ਨਾ ਫੜ।
ਚਲਾ ਗਿਣ ਲਈ ਮਾੜਾ ਜਿਹਾ।
ਇੱਕ
ਦੁਬਾਰੇ ਕਹਿਣਾ।
ਸੌਦਾ ਹੋ ਗਿਆ ਭਾਈ ਇਹ।
ਚਲ ਠੀਕ ਹੈ।
ਦੋ ਮੇਰਾ ਫੜਾ ਲੈ।
ਪਤਾ ਨਹੀਂ ਹੱਥਾਂ ਨੂੰ ਕਿਧਰੇ ਗਰੀਸ ਲੱਗਿਆ।
ਮੈਂ ਕਹਿੰਦਾ ਪਤਾ ਨਹੀਂ ਲੱਗਦਾ।
ਤਿੰਨ, ਖੜ ਜਾ ਖੜ ਜਾ, ਬਾਲਾ ਤਾਂ ਲੱਗੀ ਜਾਂਦਾ ਹੈ।
ਇਹਨੂੰ ਫੜਾ ਦੇ, ਇਹ ਗਿਣ।
ਚਾਰ,
ਆਲਾ ਤੇਰਾ ਲਾਉਨੇ ਆ।
ਪੰਜ, ਛੇ, ਛੇ, ਸੱਤ ਦੁਬਾਰੇ ਗਿਣ ਲਾਂ ਦੇ। ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਬਸ ਕਰ ਹੁਣ।
ਸਾਡੇ ਬਾਈ ਆ ਫੜ ਬਾਈ। ਬਾ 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 ਕੋਈ ਨੀ, ਕੋਈ ਚੁੱਪ ਰਹਿ, ਚੁੱਪ।
ਹੋਰ ਠੋਕਦਾ ਪੰਜ ਸੌ ਰੁਪਈਆ। ਦਲਾਲੀ ਹੁਣ ਉਧਰੋਂ ਲੈ ਲਈ।
ਉਹ ਬਾ ਚੁੱਪ ਖੜਿਆ ਭੈਣ ਦਾ ਮਾਰਾ ਪਹਿਲਾ ਹੁੰਦਾ ਯਾਰ, ਕਲੇਸ਼ ਨਾ ਕਰ ਮੇਰੇ ਨਾਲ, ਪਹਿਲਾ ਹੁੰਦਾ ਯਾਰ।
ਲਿਖਾਈ ਲਿਖੂਈ ਕਰਾ ਦੀ ਹੁਣ, ਲਿਖਾਈ ਕਰਾ ਦੀ। ਲਿਖਾਈ ਕਰਾ ਦੀ ਹੁਣ।
ਗਹਿਣੇ ਗੁਣੇ ਤਾਂ ਨੀ ਦੁਬਾਰੇ ਕਹੀ ਜਾਂਦੇ ਸੀ।
ਨਾ ਨਾ ਗਿਣ ਗਿਣ ਦੁਬਾਰੇ।
ਗੰਡੇ ਬਣਨਗੇ ਨਾ, ਮੈਂ ਦਿੰਦਾ ਗਿਣ ਕੇ।
ਹਾਂ, ਲੱਖ ਦਾ ਖਿਆਲ
ਸੌਦਾ ਪਹਿਲਾਂ ਯਾਰ, ਇਹੀ ਪਹਿਲਾ ਸੌਦਾ ਕਰਨਾ ਮੰਡੀ ਤੂੰ ਕੋਈ ਕਰਨ ਲੱਗ ਗਿਆ।
ਗਿਣ ਲਾ, ਗਿਣ ਲਾ ਉਹਦੇ।
ਫੜੀ ਚੱਲ।